ਨਾ ਆਪਣੀ ਤਿੰਨ ਵਾਲੀ ਆ ਗਈ। ਸੋ ਇਸ ਕਰਕੇ ਉਹ ਰਿਵਾਜ ਹੀ ਖਤਮ ਕਰਤਾ ਜੀ। ਟਰਾਲੀਆਂ ਤੇ ਲਮਕ ਲਮਕ ਕੁੜੀਆਂ ਜਾਂਦੀਆਂ ਸਕੂਲਾਂ ਨੂੰ, ਅਸੀਂ ਬੱਸਾਂ ਲਾਵਾਂਗੇ। ਕਾਲਜ ਜਾਣ ਵਾਲੇ ਮੁੰਡਿਆਂ ਨੂੰ ਫਾਇਦਾ ਹੋਊਗਾ। ਬੱਸਾਂ ਬੱਸਾਂ 'ਚ ਕੀ ਹੈ, ਡਰਾਈਵਰ ਕਨੈਕਟਰਾਂ ਨੂੰ ਕੰਮ ਮਿਲੂਗਾ, ਸਪੇਅਰ ਪਾਰਟ ਵਾਲੇ ਕਿੰਨਿਆਂ ਨੂੰ ਕੰਮ ਮਿਲੂਗਾ, ਕਿੰਨੇ ਪੈਟਰੋਲ ਪੰਪਾਂ ਤੇ ਡੀਜ਼ਲ ਤੇ ਕੰਜੰਪਸ਼ਨ ਹੋਊਗੀ, ਸਰਕਲ ਘੁੰਮੂਗਾ। ਮੈਂ ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਨੂੰ ਨੌਕਰੀਆਂ ਮੰਗਣ ਵਾਲੇ ਨਹੀਂ, ਨੌਕਰੀਆਂ ਵੰਡਣ ਵਾਲੇ ਬਣਾਉਣਾ ਚਾਹੁੰਦਾ। ਦੋ ਚਾਰ ਮੁੰਡੇ ਇਕੱਠੇ ਹੋ ਕੇ ਕੰਮ ਕਰੋ, ਸਰਕਾਰ ਤੁਹਾਨੂੰ ਸਹਾਇਤਾ ਦੇਊਗੀ, ਸਰਕਾਰ ਤੁਹਾਨੂੰ ਦੱਸੂਗੀ ਕਿ ਕਿ ਕਿਵੇਂ ਕੰਮ ਕਰਨਾ ਹੈ, ਕਿਹੜੀਆਂ ਸਕੀਮਾਂ ਨੇ ਜਿਹਦੇ 'ਚ ਤੁਸੀਂ ਕੰਮ ਕਰ ਸਕਦੇ ਹੋ। ਸੋ ਮੈਨੂੰ ਬੜੀ ਖੁਸ਼ੀ ਹੈ ਆਪਦੇ ਪਿੰਡ ਆ ਕੇ। ਮੈਂ ਕੋਈ ਬਹੁਤੀ ਰਾਜਨੀਤਿਕ ਸਪੀਚ ਨਹੀਂ ਦੇਣੀ, ਮੈਂ ਕੋਈ ਪਿੰਡ 'ਚ ਕਦੇ ਮੈਂ ਭਾਸ਼ਣ ਨਹੀਂ ਦਿੰਦਾ ਆਪਦੇ ਪਿੰਡ। ਸਾਰੇ ਤੁਸੀਂ ਸਿਆਣੇ ਹੀ ਹੋ ਤੇ ਬਸ ਇਹੀ ਕਹੂੰਗਾ ਕਿ ਜੇ ਮੌਕਾ ਮਿਲਿਆ, ਪ੍ਰਮਾਤਮਾ ਨੇ ਦਿੱਤਾ ਹੈ, ਤਾਂ ਉਸ ਮੌਕੇ ਨੂੰ ਇਸ ਕਰਕੇ ਉਠਾਈਏ ਕਿ ਫਾਇਦਾ ਇਹਦਾ ਕਿ ਆਪਾਂ ਤਰੱਕੀਆਂ ਕਰੀਏ। ਕੋਈ ਇਹ ਨਹੀਂ ਹੈਗਾ ਕਿ ਇਕੱਲੇ ਇਕੱਲੇ ਇਸ ਪਿੰਡ ਨੂੰ ਹੀ ਹੈ। ਮੈਂ ਧਰਮਗੜ੍ਹ ਨੂੰ, ਮੈਂ ਗੰਡੂਆਂ ਨੂੰ, ਫਤਿਹਗੜ੍ਹ ਨੂੰ, ਪਾਟਿਆਂ ਵਾਲੀ ਨੂੰ, ਗੜੱਦੀ ਨੂੰ, ਦੋਦੜੇ ਨੂੰ, ਭਾਦੜੇ ਨੂੰ, ਇੱਧਰੋਂ ਝਾੜੋਂ, ਬੀਰ, ਸ਼ੇਰੋਂ, ਢੈਪੀ, ਜਿੱਥੇ ਜਿੱਥੇ ਮਰਜ਼ੀ ਵਾਲੇ ਆ ਜਾਣ, ਮੇਰੇ ਵਾਸਤੇ ਸਾਰੇ ਇੱਕੋ ਜਿਹੇ ਨੇ। ਮੇਰੇ ਵਾਸਤੇ ਸਾਰੇ ਇੱਕੋ, ਆਪਣੇ ਰਿਸ਼ਤੇਦਾਰੀਆਂ ਨੇ ਸਾਰਿਆਂ ਨਾਲ, ਇੱਕੋ ਪੱਤਣ ਦਾ ਪਾਣੀ ਪੀਂਦੇ ਹਾਂ। ਕਿੱਡਾ ਕੁ ਪੰਜਾਬ, ਐਡਾ ਕੁ ਪੰਜਾਬ ਹੈ ਜੀ, ਤਿੰਨ ਘੰਟਿਆਂ 'ਚ ਸਾਰਾ ਕਾਰ ਤੇ ਪੰਜਾਬ ਮੁੱਕ ਜਾਂਦਾ, ਜਿੱਧਰ ਨੂੰ ਮਰਜ਼ੀ ਤੁਰ ਜਾਓ, ਤਿੰਨ ਘੰਟਿਆਂ ਦਾ ਪੰਜਾਬ ਹੈ। ਸੋ ਇਸ ਕਰਕੇ ਮੈਨੂੰ ਬੜੀ ਇਸ ਗੱਲ ਦੀ ਖੁਸ਼ੀ ਹੈ। ਮੈਨੂੰ ਪੂਰੀ ਦੁਨੀਆ ਦੇ ਵਿੱਚ ਵੱਡੇ ਵੱਡੇ ਲੀਡਰ ਮਿਲਦੇ ਆ, ਵੱਡੇ ਵੱਡੇ ਮੰਤਰੀ ਮਿਲਦੇ ਆ, ਉਹ ਇੱਕ ਗੱਲ ਜ਼ਰੂਰ ਕਹਿੰਦੇ ਆ ਕਿ ਤੁਹਾਡੇ ਪਿੰਡ ਜਿਹੜਾ ਤੁਹਾਨੂੰ ਪਿਆਰ ਮਿਲਦਾ ਉਹ ਬਹੁਤ ਘੱਟ ਲੋਕਾਂ ਨੂੰ ਮਿਲਦਾ। ਮੇਰੀ ਵੀ ਛਾਤੀ ਚੌੜੀ ਹੋ ਜਾਂਦੀ ਹੈ ਫਿਰ। ਤੇ ਜਦੋਂ ਮੈਂ ਪਿੰਡ ਦਾ ਜਦੋਂ ਮੈਂ ਪਿੰਡ ਦਾ ਨਾਂ ਲੈ ਦਿੰਦਾ ਤਾਂ ਤੁਹਾਡਾ ਵੀ ਕੱਦ ਵੱਧ ਜਾਂਦਾ, ਪਰ ਤੁਸੀਂ ਵੀ ਕਹਿੰਦੇ ਵੀ ਹਾਂ ਸਾਡਾ ਭਾਈ, ਸਾਡਾ ਮੁੰਡਾ, ਸਾਡਾ ਜਵਾਕ ਹੈ। ਇਹੀ ਫਰਕ ਹੈ। ਆ ਕੱਲ੍ਹ ਦਾ ਟੀਵੀ ਤੇ ਚੱਲੀ ਜਾਂਦਾ, ਕੱਲ੍ਹ ਨੂੰ ਸਤੌਜ ਜਾਣਗੇ ਮੁੱਖ ਮੰਤਰੀ। ਮੈਂ ਕਿਹਾ ਓਏ ਸਾਡੇ ਵਾਲੇ ਪਿੰਡਾਂ ਦੇ ਨਾਂ ਕਿੱਥੇ ਟੈਲੀਵਿਜ਼ਨ ਤੇ ਆਉਣੇ ਸੀ ਇੱਥੇ।